ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਨਸ਼ਿਆਂ ਨੂੰ ਲੈ ਕੇ ਤਕਰੀਬਨ ਹਰ ਰੋਜ਼ ਹੀ ਚਰਚਾ ਹੁੰਦੀ ਹੈ। ਯੁੱਧ ਨਸ਼ਿਆਂ ਵਿਰੁੱਧ ਦਾ ਜ਼ਿਕਰ ਵੀ ਹੁੰਦਾ ਹੈ, ਵੱਡੀਆਂ ਮੱਛੀਆਂ ਫੜਨ ਦਾ ਜ਼ਿਕਰ ਵੀ ਹੁੰਦਾ ਹੈ, ਪਰ ਚੰਡੀਗੜ੍ਹ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਪਿੱਛੇ ਜਿਹੇ ਦੋ ਅੰਤਰਰਾਜੀ ਨਸ਼ੇ ਦੇ ਸਿੰਡੀਕੇਟ ਦਾ ਪਰਦਾਫਾਸ਼ ਕੀਤਾ, ਜੋ ਦਿੱਲੀ ਅਤੇ ਟਰਾਈ ਸਿਟੀ ਦੇ ਵਿੱਚ ਧੰਦਾ ਚਲਾ ਰਹੇ ਸੀ। ਟਰਾਈ ਸਿਟੀ ਮਤਲਬ ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ ਏਰੀਏ ਦੇ ਵਿੱਚ ਇਹ ਨਸ਼ੇ ਦਾ ਕਾਰੋਬਾਰ ਚਲਾ ਰਹੇ ਸੀ। ਉਹਦੇ ਵਿੱਚੋਂ ਕਈ ਹੈਰਾਨੀਜਨਕ ਤੱਥ ਜਿਹੜੇ ਨੇ ਉਹ ਨਿਕਲ ਕੇ ਸਾਹਮਣੇ ਆਏ ਨੇ। ਪਿਛਲੇ ਹਫ਼ਤਿਆਂ ਦੇ ਵਿੱਚ ਬਾਰਾਂ ਲੋਕ ਗ੍ਰਿਫਤਾਰ ਕੀਤੇ ਗਏ ਨੇ ਤੇ ਉਹਨਾਂ ਕੋਲੋਂ ਹੈਰੋਇਨ, ਕੋਕੇਨ ਤੇ ਆਈਸ, ਜਿਹਨੂੰ ਆਪਾਂ ਕ੍ਰਿਸਟਲ ਮੈਥ ਵੀ ਕਹਿੰਦੇ ਆ, ਇਹ ਨਸ਼ਾ ਜੋ ਫੜਿਆ ਗਿਆ ਹੈ ਉਸ ਦੀ ਕੀਮਤ ਅੱਠ ਕਰੋੜ ਪੰਦਰਾਂ ਲੱਖ ਦੀ ਹੈ। ਅਫਸਰਾਂ ਦੇ ਦੱਸਣ ਮੁਤਾਬਕ ਜਿਹੜੇ ਫੜੇ ਗਏ ਨੇ ਉਹਨਾਂ ਵਿੱਚ ਸ਼ਾਮਲ ਹਨ ਇੱਕ ਮੋਚੀ, ਇੱਕ ਰੇਹੜੀ ਲਾਉਣ ਵਾਲਾ, ਇੱਕ ਦਰੀਆਂ ਵੇਚਣ ਵਾਲਾ ਜਿਹਨੂੰ ਆਪਾਂ ਫੁੱਟ ਮੈਟ ਜਾਂ ਡੋਰ ਮੈਟ ਕਹਿ ਦਿੰਦੇ ਹਾਂ, ਇੱਕ ਟੋਲ ਪਲਾਜ਼ਾ ਤੇ ਕੰਮ ਕਰਨ ਵਾਲਾ, ਇੱਕ ਡਿਲੀਵਰੀ ਏਜੰਟ, ਇੱਕ ਕੈਮਿਸਟ ਦੀ ਦੁਕਾਨ ਤੇ ਕੰਮ ਕਰਨ ਵਾਲਾ ਤੇ ਹੋਰ ਇਸੇ ਤਰੀਕੇ ਦੇ ਨਿੱਕੇ ਮੋਟੇ ਕੰਮ ਕਰਨ ਵਾਲੇ ਲੋਕ ਉਹ ਫੜੇ ਗਏ। ਜਿੰਨੇ ਵੀ ਇਹ ਦੋਸ਼ੀ ਹਨ ਉਹ ਜ਼ਿਆਦਾਤਰ ਗਰੀਬ ਘਰਾਂ ਤੋਂ ਆਉਂਦੇ ਹਨ ਤੇ ਨਸ਼ੇ ਦੀ ਦਲਦਲ ਦੇ ਵਿੱਚ ਸਿਰਫ ਇੱਕੋ ਹੀ ਚੀਜ਼ ਖਿੱਚ ਕੇ ਲਿਆਈ ਹੈ, ਤੇ ਉਹ ਹੈ ਛੇਤੀ ਪੈਸੇ ਕਮਾਉਣ ਦੀ ਲਾਲਸਾ, ਕੁਇਕ ਮਨੀ ਜਿਹਨੂੰ ਆਪਾਂ ਕਹਿੰਦੇ ਆ, ਬਹੁਤ ਛੇਤੀ ਅਮੀਰ ਹੋਣਾ ਚਾਹੁੰਦੇ ਨੇ। Superintendent police S P crime Jasvir Singh ਦੇ ਦੱਸਣ ਮੁਤਾਬਕ ਇਸ ਮਾਮਲੇ ਦੇ ਵਿੱਚ ਦੋ ਅਲੱਗ-ਅਲੱਗ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ ਹਨ। ਪਹਿਲੀ ਸੱਤ ਨਵੰਬਰ ਨੂੰ ਦਰਜ ਕੀਤੀ ਗਈ ਸੀ ਤੇ ਦੂਸਰੀ ਉੱਨੀ ਨਵੰਬਰ। ਜਿਹੜੀ ਪਹਿਲੀ ਐਫ ਆਈ ਆਰ ਦਰਜ ਕੀਤੀ ਗਈ ਹੈ ਉਸ ਦੇ ਵਿੱਚ ਪੁਲਿਸ ਕਹਿੰਦੀ ਹੈ ਕਿ ਕ੍ਰਾਈਮ ਬ੍ਰਾਂਚ ਦੀ ਟੀਮ ਦੇ ਹੱਥ ਅਸ਼ਵਨੀ ਕੁਮਾਰ ਉਰਫ ਆਸ਼ੂ ਲੱਗਿਆ। ਇਸ ਨੂੰ ਸੈਕਟਰ ਚਾਲੀ ਤੋਂ ਗ੍ਰਿਫਤਾਰ ਕੀਤਾ ਗਿਆ ਸੱਤ ਨਵੰਬਰ ਨੂੰ ਤੇ ਇਸ ਕੋਲੋਂ ਸੰਤਾਲੀ ਪੁਆਇੰਟ ਅੱਠ ਗ੍ਰਾਮ ਹੈਰੋਇਨ ਮਿਲੀ। ਇਸ ਨੇ ਜੋ ਖੁਲਾਸੇ ਕੀਤੇ ਉਸ ਦੇ ਨਾਲ ਗ੍ਰਿਫਤਾਰੀ ਹੋਈ ਸੋਨੂ ਉਰਫ ਕਾਲੂ ਉਰਫ ਡੌਨ ਦੀ ਅਤੇ ਸਲਮਾਨ ਉਰਫ ਮੁੰਨਾ ਦੀ। ਪਹਿਲਾ ਸੈਕਟਰ ਛਪੰਜਾ ਤੋਂ ਫੜਿਆ ਗਿਆ ਤੇ ਦੂਜਾ ਮਲੋਆ ਤੋਂ। ਸੋਨੂ ਜਦੋਂ ਗ੍ਰਿਫਤਾਰ ਹੋਇਆ ਤਾਂ ਉਸ ਕੋਲੋਂ ਸੌ ਪੁਆਇੰਟ ਸੱਠ ਗ੍ਰਾਮ ਹੈਰੋਇਨ ਤੇ ਦੋ ਪੁਆਇੰਟ ਜ਼ੀਰੋ ਇੱਕ ਗ੍ਰਾਮ ਕ੍ਰਿਸਟਲ ਮੈਥ ਬਰਾਮਦ ਹੋਈ। ਜਦੋਂ ਅੱਗੇ ਤਫਤੀਸ਼ ਕੀਤੀ ਗਈ ਤਾਂ ਸੁਨੀਲ ਉਰਫ ਦਰਜ਼ੀ ਅਤੇ ਅਨੂਪ ਦਾ ਨਾਮ ਸਾਹਮਣੇ ਆਇਆ। ਦੋਹਾਂ ਨੂੰ ਹੀ ਦਬੋਚਿਆ ਗਿਆ ਤਾਂ ਇੱਕ ਨੂੰ ਸੈਕਟਰ ਅਠੱਤੀ ਡੀ ਤੋਂ ਤੇ ਦੂਸਰੇ ਨੂੰ ਸੈਕਟਰ ਪੱਚੀ ਤੋਂ। ਇਹਨਾਂ ਦੀ ਪੁੱਛ ਪੜਤਾਲ ਤੋਂ ਬਾਅਦ ਪੁਲਿਸ ਆਖਿਰਕਾਰ ਬੰਟੀ ਤੱਕ ਪਹੁੰਚੀ, ਜੋ ਕਿ ਨਸ਼ੇ ਦਾ ਇੱਕ ਵੱਡਾ ਅੰਤਰਰਾਜੀ ਸਪਲਾਇਰ ਹੈ ਤੇ ਜੋ ਦਿੱਲੀ ਦੇ ਢਕੋਲੀ ਅਤੇ ਨਵੀਂ ਬਰਾੜੀ ਤੋਂ ਇਹ ਧੰਦਾ ਚਲਾਉਂਦਾ ਹੈ। ਇਸ ਦੇ ਘਰੇ ਜਦੋਂ ਰੇਡ ਮਾਰੀ ਤਾਂ ਪੁਲਿਸ ਨੂੰ ਪੰਜ ਸੌ ਤੇਈ ਗ੍ਰਾਮ ਕੋਕੀਨ ਮਿਲੀ, ਵੀਹ ਲੱਖ ਚੌਂਹਠ ਹਜ਼ਾਰ ਰੁਪਏ ਦੀ ਨਕਦੀ, ਗਹਿਣੇ ਅਤੇ ਕਾਲੇ ਰੰਗ ਦੀ ਇੱਕ ਡਸਟਰ ਗੱਡੀ। ਇਸ ਤੋਂ ਅਤੇ ਬਾਕੀ ਦੋਸ਼ੀਆਂ ਤੋਂ ਵੀ ਪੁਲਿਸ ਨੇ ਜਦੋਂ ਹੋਰ ਬਰਾਮਦਗੀ ਕੀਤੀ ਤਾਂ ਉਹਦੇ ਵਿੱਚ ਚਾਰ ਸੌ ਨੱਬੇ gram cocaine, heroin, crack balls ਤੇ ਨਕਦੀ ਸ਼ਾਮਲ ਸੀ। ਐਸਪੀ ਸਾਹਿਬ ਨੇ ਦੱਸਿਆ ਕਿ ਇਹ ਨਸ਼ੇ ਦਾ ਕਾਰੋਬਾਰ ਅਲੱਗ-ਅਲੱਗ ਪੱਧਰ ਤੇ ਕੰਮ ਕਰਦਾ ਸੀ। ਜਿਹੜੇ ਲੋਕਲ ਸਪਲਾਈ ਕਰਦੇ ਸਨ, ਆਸ਼ੂ, ਸੁਨੀਲ ਅਤੇ ਸਲਮਾਨ ਵਰਗੇ, ਉਹ ਸੋਨੂ ਤੋਂ ਥੋੜ੍ਹੀ ਮਾਤਰਾ ਦੇ ਵਿੱਚ ਨਸ਼ਾ ਖਰੀਦਦੇ ਸੀ ਤੇ ਅੱਗੇ ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ ਏਰੀਆ ਦੇ ਵਿੱਚ ਵੇਚ ਦਿੰਦੇ ਸੀ। ਜਿੰਨੇ ਵੀ ਨਾਲ ਲੱਗਦੇ ਏਰੀਆ ਨੇ, ਉੱਥੇ ਸਪਲਾਈ ਕਰਦੇ ਸੀ। ਬੰਟੀ ਜਿਹੜਾ ਅੰਤਰਰਾਜੀ ਸਪਲਾਇਰ ਹੈ, ਉਹ ਅੱਗੇ ਦਿੱਲੀ ਦੇ ਉੱਤਮ ਨਗਰ ਤੋਂ ਸਨੀ ਨਾਮ ਦੇ ਵਿਅਕਤੀ ਕੋਲੋਂ ਕੋਕੀਨ ਲਿਆਉਂਦਾ ਸੀ ਤੇ ਬਾਕੀ ਜਿਹੜੇ ਸਿੰਥੈਟਿਕ ਨਸ਼ੇ ਨੇ, ਉਹ ਸਾਰੇ ਅਫਰੀਕੀ ਨਾਗਰਿਕਾਂ ਤੋਂ, ਜੋ ਦਿੱਲੀ ਦੇ ਵਿੱਚ ਵਸੇ ਹੋਏ ਨੇ, ਉਹਨਾਂ ਤੋਂ ਖਰੀਦ ਕਰਦਾ ਸੀ। ਕੁੱਲ ਮਿਲਾ ਕੇ ਇਸ ਐਫ ਆਈ ਆਰ ਦੇ ਵਿੱਚ ਇੱਕ ਹਜ਼ਾਰ ਪੱਚੀ ਗ੍ਰਾਮ ਕੋਕੀਨ, ਕਿਲੋ ਤੋਂ ਵੱਧ ਕੋਕੀਨ, ਜਿਸ ਦਾ ਮੁੱਲ ਛੇ ਕਰੋੜ ਰੁਪਏ ਹੈ, ਇੱਕ ਸੌ ਸਤਾਨਵੇਂ ਗ੍ਰਾਮ ਹੈਰੋਇਨ, ਦੋ ਗ੍ਰਾਮ ਕ੍ਰਿਸਟਲ ਮੈਥ, ਇੱਕੀ ਲੱਖ ਰੁਪਇਆ ਨਕਦੀ, ਗਹਿਣੇ ਤੇ ਦੋ ਗੱਡੀਆਂ ਜਿਹੜੀਆਂ ਨੇ ਉਹ ਬਰਾਮਦ ਹੋਈਆਂ। ਪੁਲਿਸ ਦੇ ਮੁਤਾਬਿਕ ਜਿਹੜਾ ਇੱਕ ਦੋਸ਼ੀ ਸੀ ਅਸ਼ਵਨੀ ਕੁਮਾਰ, ਉਹ ਛੋਟੇ-ਮੋਟੇ ਕੰਮ ਧੰਦੇ ਕਰਦਾ ਸੀ ਤੇ ਉਸ ਦੇ ਉੱਤੇ ਪਹਿਲਾਂ ਵੀ ਐਨ ਡੀ ਪੀ ਐਸ ਦੇ ਕਈ ਮਾਮਲੇ ਦਰਜ ਹਨ। ਸੋਨੂ ਅਨਪੜ੍ਹ ਹੈ, ਪਹਿਲਾਂ ਇਹ ਮੋਚੀ ਦਾ ਕੰਮ ਕਰਦਾ ਸੀ। ਉੱਨੀ ਸਾਲ ਦੇ ਸਲਮਾਨ ਤੇ ਵੀ ਪਹਿਲਾਂ ਇੱਕ ਐਨ ਡੀ ਪੀ ਐਸ ਦਾ ਪਰਚਾ ਦਰਜ ਹੈ। ਸੁਨੀਲ ਜਿਹੜਾ ਵਿਅਕਤੀ ਹੈ, ਉਹ ਪਹਿਲਾਂ ਸੈਕਟਰ ਸਤਾਰਾਂ ਦੇ ਵਿੱਚ ਧੁੱਪ ਵਾਲੀਆਂ ਐਨਕਾਂ, ਜਿਹਨੂੰ ਆਪਾਂ ਸਨਗਲਾਸਿਸ ਕਹਿੰਦੇ ਆ, ਉਹ ਐਨਕਾਂ ਵੇਚਣ ਦਾ ਕੰਮ ਕਰਦਾ ਸੀ। ਅਨੂਪ ਬਾਰਾਂ ਪੜ੍ਹਿਆ ਹੈ ਤੇ ਪਹਿਲਾਂ ਇਹ ਮੋਬਾਈਲ ਰਿਪੇਅਰਿੰਗ ਦਾ ਕੰਮ ਕਰਦਾ ਸੀ। ਸਾਰੇ ਦੇ ਸਾਰੇ ਹੀ ਛੇਤੀ ਮੋਟਾ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਇਸ ਧੰਦੇ ਦੇ ਨਾਲ ਜੁੜੇ ਸੀ। ਬੰਟੀ ਵੀ ਕਦੇ ਦਿੱਲੀ ਦੀਆਂ ਸੜਕਾਂ ਤੇ ਔਰਤਾਂ ਦੇ ਕੱਪੜੇ ਵੇਚਣ ਦਾ ਕੰਮ ਕਰਦਾ ਸੀ ਤੇ ਹੁਣ ਉਹ ਅੰਤਰਰਾਜੀ ਸਪਲਾਇਰ ਬਣ ਗਿਆ ਸੀ, ਵੱਡਾ ਇੰਟਰ ਸਟੇਟ ਸਪਲਾਇਰ ਬਣ ਚੁੱਕਿਆ ਸੀ। ਜਿਹੜੀ ਦੂਜੀ ਐਫ ਆਈ ਆਰ ਹੈ, ਉਹ ਉੱਨੀ ਨਵੰਬਰ ਨੂੰ ਦਰਜ ਹੋਈ ਤੇ ਉਸ ਵਿੱਚ ਕਿਹਾ ਗਿਆ ਕਿ ਕ੍ਰਾਈਮ ਬ੍ਰਾਂਚ ਦੀ ਟੀਮ ਨੇ ਤੇਈ ਸਾਲਾਂ ਦੇ ਰਾਹੁਲ ਨੂੰ ਸੈਕਟਰ ਪੱਚੀ ਤੋਂ ਗ੍ਰਿਫਤਾਰ ਕੀਤਾ ਹੈ। ਇਹ ਬੰਦਾ ਡੋਰਮੈਟ ਵੇਚਣ ਦਾ ਕੰਮ ਕਰਦਾ ਸੀ ਜਾਂ ਦਰੀਆਂ ਵੇਚਣ ਦਾ ਕੰਮ ਕਰਦਾ ਸੀ ਤੇ ਬੱਤੀ ਸਾਲਾਂ ਦੇ ਅਰੁਣ ਕੁਮਾਰ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਪਹਿਲਾਂ ਰੇਹੜੀ ਲਾਉਂਦਾ ਸੀ, ਜਿਹਨੂੰ ਆਪਾਂ ਸਟਰੀਟ ਵੈਂਡਰ ਕਹਿ ਦਿੰਦੇ ਆ, ਸੜਕਾਂ ਦੇ ਵਿੱਚ, ਗਲੀਆਂ ਦੇ ਵਿੱਚ ਜੋ ਸਮਾਨ ਵੇਚਦੇ ਫਿਰਦੇ ਨੇ, ਉਹ ਕੰਮ ਕਰਦਾ ਸੀ। ਇਹਨਾਂ ਕੋਲੋਂ ਇੱਕ ਸੌ ਨੌਂ ਪੁਆਇੰਟ ਛਪੰਜਾ ਗ੍ਰਾਮ ਅਤੇ ਛੱਤੀ ਪੁਆਇੰਟ ਅੱਸੀ ਗ੍ਰਾਮ ਕੋਕੀਨ ਬਰਾਮਦ ਹੋਈ ਹੈ ਤੇ ਨਾਲ ਹੀ ਇੱਕ ਮਹਿੰਦਰਾ ਐਕਸ ਯੂ ਵੀ ਸੱਤ ਸੌ ਤੇ ਤਿੰਨ ਲੱਖ ਦੀ ਨਕਦੀ, ਤਿੰਨ ਲੱਖ ਕੈਸ਼ ਮਿਲਿਆ।
ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਚਾਰ ਹੋਰ ਗ੍ਰਿਫਤਾਰੀਆਂ ਹੋਈਆਂ, ਜਿਨ੍ਹਾਂ ਵਿੱਚ ਇੰਦਰਜੀਤ ਸਿੰਘ ਉਰਫ ਰੋਹਿਤ, ਟਿੰਕੂ, ਆਕਾਸ਼ ਤੇ ਵਿਸ਼ਾਲ ਸਨ। ਵਿਸ਼ਾਲ ਨੇ ਫਾਰਮੇਸੀ ਦਾ ਕੋਰਸ ਕੀਤਾ ਸੀ, ਜਿਹਨੂੰ ਆਪਾਂ ਬੈਚਲਰ ਡਿਗਰੀ ਕਹਿ ਦਿੰਦੇ ਹਾਂ, ਫਾਰਮੇਸੀ ਦੀ ਕੀਤੀ ਹੋਈ ਸੀ ਤੇ ਉਹ ਅੰਮ੍ਰਿਤਸਰ ਦੇ ਟੋਲ ਪਲਾਜ਼ੇ ਤੇ ਵੀ ਕੰਮ ਕਰਦਾ ਸੀ। ਉਸ ਦੇ ਕੋਲੋਂ ਦੋ ਸੌ ਉਣਹੱਤਰ ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਆਕਾਸ਼ ਅੱਠਵੀਂ ਤੱਕ ਪੜ੍ਹਿਆ ਹੈ ਤੇ ਇੱਕ ਡਿਲੀਵਰੀ ਏਜੰਟ ਦੇ ਤੌਰ ਤੇ ਕੰਮ ਕਰਦਾ ਹੈ। ਪਹਿਲਾਂ ਉਹ ਚਪੜਾਸੀ ਤੇ ਹੈਲਪਰ ਦਾ ਕੰਮ ਵੀ ਕਰ ਚੁੱਕਿਆ ਹੈ। ਉਸ ਦੇ ਕੋਲੋਂ ਦਸ ਪੁਆਇੰਟ ਸੈਂਤੀ ਗ੍ਰਾਮ ਹੈਰੋਇਨ ਤੇ ਉਨੱਤੀ ਪੁਆਇੰਟ ਅੜਤਾਲੀ ਗ੍ਰਾਮ ਕੋਕੀਨ ਬਰਾਮਦ ਹੋਈ ਹੈ। ਇੰਦਰਜੀਤ ਤੇ ਟਿੰਕੂ ਕੋਲੋਂ ਪੰਦਰਾਂ ਹਜ਼ਾਰ ਤੇ ਦੋ ਲੱਖ ਦੀ ਨਕਦੀ ਫੜੀ ਗਈ ਹੈ। ਪੁਲਿਸ ਮੁਤਾਬਕ ਜੋ ਟਿੰਕੂ ਹੈ, ਉਹ ਪਹਿਲਾਂ ਇੱਕ ਕੈਮਿਸਟ ਦੀ ਦੁਕਾਨ ਤੇ ਨੌਕਰੀ ਕਰਦਾ ਸੀ। ਐਫ ਆਈ ਆਰ ਮੁਤਾਬਕ ਜੋ ਕੁੱਲ ਰਿਕਵਰੀ ਹੋਈ ਹੈ, ਉਹ ਇੱਕ ਸੌ ਚੁਰਾਸੀ ਗ੍ਰਾਮ ਕੋਕੀਨ, ਜਿਹਦਾ ਮੁੱਲ ਨੱਬੇ ਲੱਖ ਰੁਪਏ ਦਾ ਬਣਦਾ ਹੈ, ਤੇ ਦੋ ਸੌ ਉਨਾਸੀ ਗ੍ਰਾਮ ਹੈਰੋਇਨ, ਜਿਸ ਦਾ ਮੁੱਲ ਪਝੱਤਰ ਲੱਖ ਰੁਪਏ ਬਣਦਾ ਹੈ, ਤੇ ਪੰਜ ਲੱਖ ਰੁਪਇਆ ਕੈਸ਼ ਇਹਨਾਂ ਗ੍ਰਿਫਤਾਰੀਆਂ ਤੋਂ ਬਰਾਮਦ ਹੋਇਆ ਹੈ ਪੁਲਿਸ ਨੂੰ। ਇਹ ਜਿਹੜਾ ਦੂਜਾ ਸਿੰਡੀਕੇਟ ਫੜਿਆ ਗਿਆ ਹੈ, ਇਹ ਜ਼ਿਆਦਾਤਰ ਡਿਜੀਟਲ ਚੈਨਲਾਂ ਦੇ ਰਾਹੀਂ ਹੀ ਆਪਣਾ ਧੰਦਾ ਚਲਾਉਂਦਾ ਸੀ। ਅਰੁਣ ਕੁਮਾਰ ਜਿਹੜਾ ਹੈ, ਉਹ ਕਈ ਬੈਂਕ ਖਾਤੇ ਤੇ ਥਰਡ ਪਾਰਟੀ ਯੂ ਪੀ ਆਈ ਵਰਤਦਾ ਸੀ ਪੈਸੇ ਦੇ ਲੈਣ ਦੇਣ ਦੇ ਲਈ। ਆਕਾਸ਼ ਪੈਸੇ ਨੂੰ ਘੁਮਾਉਂਦਾ ਸੀ ਤੇ ਡਿਲੀਵਰੀ ਜਾਂ ਸਪਲਾਈ ਜਿਹੜਾ ਹੈ ਉਸ ਕੰਮ ਨੂੰ ਸੰਭਾਲਦਾ ਸੀ। ਅਰੁਣ ਜਿਹੜਾ ਹੈ ਉਹ ਮੇਨ ਹੈਂਡਲਰ ਸੀ ਤੇ ਦਿੱਲੀ ਤੋਂ ਇਹ ਕੋਕੀਨ ਲੈ ਕੇ ਆਉਂਦਾ ਸੀ ਤੇ ਅੱਗੇ ਰਾਹੁਲ ਨੂੰ ਸਪਲਾਈ ਕਰਦਾ ਸੀ। ਰਾਹੁਲ ਲੋਕਲ ਸਪਲਾਇਰ ਸੀ। ਰਾਹੁਲ ਦਾ ਤਰੀਕਾ ਵੀ ਵੱਖਰਾ ਸੀ। ਉਹ ਜਿਹੜੇ ਮਾਈਲਸਟੋਨ ਹੁੰਦੇ ਨੇ ਆਪਣੇ ਸੜਕਾਂ ਦੇ ਉੱਤੇ, ਮੀਲ ਪੱਥਰ ਲੱਗੇ ਹੁੰਦੇ ਨੇ, ਉਸ ਦੇ ਉੱਤੇ ਪੈਕੇਟ ਰੱਖਦਾ ਸੀ ਤੇ ਫਿਰ ਉਸ ਮੀਲ ਪੱਥਰ ਦੀ ਫੋਟੋ ਤੇ ਉਹਦੀ ਲੋਕੇਸ਼ਨ ਦਾ ਪਿੰਨ ਖਰੀਦਣ ਵਾਲੇ ਦੇ ਨਾਲ ਸ਼ੇਅਰ ਕਰਦਾ ਸੀ, ਤਾਂ ਕਿ ਆਪ ਸਿੱਧਾ ਕੰਟੈਕਟ 'ਚ ਨਾ ਆਵੇ, ਉਹਦੀ ਸ਼ਕਲ ਨਾ ਕੋਈ ਦੇਖੇ, ਉਹ ਸਿੱਧਾ ਆਪ ਨਾ ਮਿਲੇ। ਪੈਸੇ ਸਾਰੇ ਥਰਡ ਪਾਰਟੀ ਐਪ ਦੇ ਰਾਹੀਂ ਹੀ ਉਸ ਨੂੰ ਦਿੱਤੇ ਜਾਂਦੇ ਸੀ। ਉਹਦੇ ਰਾਹੀਂ ਹੀ ਨਸ਼ੇ ਦੇ ਪੈਸਿਆਂ ਦੀ ਲੈਣ ਦੇਣ ਜਿਹੜਾ ਹੈ ਉਹ ਕੀਤਾ ਜਾਂਦਾ ਸੀ। ਸੋ ਇਹ ਜਿਹੜਾ ਨਸ਼ੇ ਦੇ ਮੋਡਿਊਲ ਨੇ ਜਿਹੜੇ ਚੰਡੀਗੜ੍ਹ ਪੁਲਿਸ ਨੇ ਫੜੇ ਨੇ, ਇਹਦੇ ਵਿੱਚ ਤੁਸੀਂ ਜੇ ਸਾਰਿਆਂ ਦੀ ਪ੍ਰੋਫਾਈਲ ਦੇਖੋ, ਜਿਹੜੇ ਵੀ ਨਸ਼ਾ ਵੇਚਣ ਦੇ ਦੋਸ਼ 'ਚ ਫੜੇ ਗਏ ਨੇ, ਉਹ ਉਹ ਆਮ ਸਧਾਰਨ ਦਿਖਣ ਵਾਲੇ ਲੋਕ ਨੇ ਜੋ ਸਮਾਜ ਦੇ ਵਿੱਚ ਆਪਣੇ ਆਲੇ ਦੁਆਲੇ, ਆਪਣੇ ਚਾਰੇ ਪਾਸੇ ਹਰ ਰੋਜ਼ ਦੇਖੇ ਜਾ ਸਕਦੇ ਨੇ, ਜਿਨ੍ਹਾਂ ਦੀ ਪ੍ਰੋਫਾਈਲ ਅਜਿਹੀ ਹੈ ਕਿ ਉਹਨਾਂ ਤੇ ਕੋਈ ਨਸ਼ਾ ਵੇਚਣ ਦਾ ਸ਼ੱਕ ਨਹੀਂ ਕਰ ਸਕਦਾ। ਆਮ ਤੌਰ ਤੇ ਇਹ ਸਾਰਿਆਂ ਨੂੰ ਹੀ ਪਤਾ ਹੈ ਕਿ ਕੋਈ ਵੀ ਸ਼ਹਿਰ ਹੋਵੇ, ਵੱਡਾ ਜਾਂ ਛੋਟਾ, ਉੱਥੇ ਕੋਈ ਨਾ ਕੋਈ ਮੁਹੱਲਾ, ਕੋਈ ਨਾ ਕੋਈ ਇਸ ਤਰ੍ਹਾਂ ਦਾ ਇਲਾਕਾ ਜ਼ਰੂਰ ਹੁੰਦਾ ਹੈ ਜੋ ਨਸ਼ਿਆਂ ਦੇ ਧੰਦੇ ਨੂੰ ਲੈ ਕੇ ਬਦਨਾਮ ਹੁੰਦਾ ਹੈ। ਸਾਰਿਆਂ ਨੂੰ ਪਤਾ ਹੁੰਦਾ ਕਿ ਉਸ ਇਲਾਕੇ ਦੇ ਵਿੱਚੋਂ ਨਸ਼ਾ ਮਿਲ ਜਾਣਾ ਹੈ, ਉਸ ਦੇ ਆਲੇ ਦੁਆਲੇ ਲੋਕ ਵੇਚਦੇ ਨੇ ਤੇ ਉੱਥੇ ਹੀ ਪੁਲਿਸ ਦਾ ਵੀ ਧਿਆਨ ਜ਼ਿਆਦਾ ਕੇਂਦਰਿਤ ਰਹਿੰਦਾ ਹੈ। ਬਾਰ-ਬਾਰ ਉਹਨਾਂ ਇਲਾਕਿਆਂ ਦੀ ਕਾਰਵਾਈ ਹੁੰਦੀ ਹੈ, ਲੋਕਾਂ ਨੂੰ ਫੜਿਆ ਜਾਂਦਾ ਹੈ, ਥੋੜ੍ਹੇ ਚਿਰ ਬਾਅਦ ਉਹ ਜ਼ਮਾਨਤ ਤੇ ਬਾਹਰ ਆ ਜਾਂਦੇ ਨੇ। ਸਾਲਾਂ ਬੱਧੀ ਇਸੇ ਤਰੀਕੇ ਨਾਲ ਨਸ਼ੇ ਦਾ ਇਹ ਕਾਰੋਬਾਰ ਆਪਣਾ ਕੰਮ ਚਲਾ ਰਿਹਾ ਹੈ, ਆਪਣੇ ਪੈਰ ਪਸਾਰ ਰਿਹਾ ਹੈ। ਲੇਕਿਨ ਹੁਣ ਜੋ ਲੋਕ ਇਹਨਾਂ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉਹਨਾਂ ਦੀ ਪ੍ਰੋਫਾਈਲ ਵੱਖਰੀ ਹੈ। ਉਹਨਾਂ ਦੇ ਪਰਿਵਾਰਾਂ ਦੇ ਕੋਈ ਵੀ ਮੈਂਬਰ ਇਸ ਤੋਂ ਪਹਿਲਾਂ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਨਹੀਂ ਸੀ। ਇਹ ਪਹਿਲੀ ਵਾਰ ਉਹ ਲੋਕ ਨੇ ਜੋ ਨਸ਼ੇ ਦੇ ਧੰਦੇ ਦੇ ਨਾਲ ਜੁੜੇ। ਜੇ ਤੁਸੀਂ ਪੁਲਿਸ ਦੀਆਂ ਕਾਰਵਾਈਆਂ ਵੀ ਦੇਖੋ, ਜਿਹੜੇ ਘਰ ਢਾਹੇ ਜਾ ਰਹੇ ਨੇ ਨਸ਼ਾ ਤਸਕਰਾਂ ਦੇ, ਬਾਰ-ਬਾਰ ਇਹ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਦੇ ਦੋ, ਚਾਰ, ਪੰਜ ਜਾਂ ਅੱਠ ਕੇਸ ਨੇ, ਐਫ ਆਈ ਆਰਾਂ ਕਾਫੀ ਦਰਜ ਹੋਈਆਂ ਹੋਈਆਂ ਨੇ, ਪੁਰਾਣੇ ਅਫੈਂਡਰ ਨੇ, ਜਿਨ੍ਹਾਂ ਦਾ ਪਤਾ ਹੈ ਕਿ ਇਹ ਕਾਫੀ ਸਾਲਾਂ ਤੋਂ ਲਗਾਤਾਰ ਨਸ਼ਾ ਵੇਚਦੇ ਆ ਰਹੇ ਨੇ, ਉਹਨਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ ਹੈ ਤਾਂ ਕਿ ਉਹਨਾਂ ਨੂੰ ਇਹ ਸੁਨੇਹਾ ਸਾਫ਼ ਚਲਿਆ ਜਾਵੇ ਕਿ ਨਸ਼ੇ ਦੇ ਕਾਰੋਬਾਰ ਚੋਂ ਜੇ ਤੁਸੀਂ ਕਮਾਈ ਕਰਕੇ ਬਿਲਡਿੰਗਾਂ ਬਣਾਉਂਦੇ ਹੋ, ਜਾਇਦਾਦਾਂ ਬਣਾਉਂਦੇ ਹੋ, ਤਾਂ ਉਹ ਤੁਹਾਡੇ ਕੋਲ ਨਹੀਂ ਰਹਿਣਗੀਆਂ, ਉਹਨਾਂ ਨੂੰ ਸਰਕਾਰ ਨਸ਼ਟ ਕਰ ਦੇਵੇਗੀ। ਇਸ ਨਸ਼ੇ ਦੇ ਧੰਦੇ ਚੋਂ ਤੁਹਾਨੂੰ ਕੋਈ ਫਾਇਦਾ ਨਹੀਂ ਮਿਲੇਗਾ। ਕਾਰਵਾਈ ਉੱਥੇ ਤੱਕ ਲਿਮਟਿਡ ਹੈ, ਜਿੰਨੇ ਪੁਰਾਣੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਤੇ ਹੀ ਕਾਰਵਾਈ ਹੋ ਰਹੀ ਹੈ। ਲੇਕਿਨ ਇਹ ਜਿਹੜੇ ਨਵੇਂ ਲੋਕ ਸਾਹਮਣੇ ਆ ਰਹੇ ਨੇ, ਇਹਨਾਂ ਦਾ ਉਸ ਇਲਾਕਿਆਂ ਦੇ ਨਾਲ, ਉਹਨਾਂ ਲੋਕਾਂ ਦੇ ਨਾਲ ਕੋਈ ਸੰਬੰਧ ਨਹੀਂ। ਇਹ ਪਹਿਲੀ ਵਾਰ ਨਸ਼ਾ ਵੇਚ ਰਹੇ ਨੇ, ਪਰ ਮਕਸਦ ਇਹਨਾਂ ਦਾ ਵੀ ਉਹੀ ਹੈ ਕਿ ਛੇਤੀ ਤੋਂ ਛੇਤੀ ਅਮੀਰ ਹੋਇਆ ਜਾਵੇ, ਛੇਤੀ ਤੋਂ ਛੇਤੀ ਪੈਸਾ ਕਿਵੇਂ ਕਮਾਇਆ ਜਾਵੇ, ਸੌਖੇ ਤਰੀਕੇ ਦੇ ਨਾਲ ਪੈਸਾ ਕਿਵੇਂ ਕਮਾਇਆ ਜਾਵੇ। ਇੱਕ ਹੀ ਮਕਸਦ ਹੈ ਜੋ ਇਹਨਾਂ ਨੂੰ ਇਸ ਧੰਦੇ ਦੇ ਵੱਲ ਖਿੱਚਦਾ ਹੈ। ਸਾਡੀਆਂ ਸਰਕਾਰਾਂ ਨੇ, ਸਾਡੇ ਪੋਲੀਟੀਸ਼ੀਅਨ ਨੇ, ਸਿਆਸਤਦਾਨਾਂ ਨੇ ਨਸ਼ੇ ਦੇ ਧੰਦੇ ਨੂੰ ਇੱਕ ਮਜ਼ਾਕ ਦੀ ਤਰ੍ਹਾਂ ਲਿਆ ਹੈ। ਜਦੋਂ ਉਹ ਐਲਾਨ ਕਰਦੇ ਨੇ ਕਿ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦੇਵਾਂਗੇ, ਅਸੀਂ ਦੋ ਮਹੀਨਿਆਂ ਦੇ ਵਿੱਚ ਨਸ਼ੇ ਨੂੰ ਜੜ੍ਹੋਂ ਪੱਟ ਦੇਵਾਂਗੇ। ਨਸ਼ਾ ਇੱਕ ਬਹੁਤ ਹੀ ਜਟਿਲ ਸਮੱਸਿਆ ਹੈ, ਇਸ ਦਾ ਹੱਲ ਇੰਨੀ ਆਸਾਨੀ ਨਾਲ ਨਹੀਂ ਹੋ ਸਕਦਾ, ਇੰਨੇ ਘੱਟ ਸਮੇਂ ਦੇ ਵਿੱਚ ਤਾਂ ਕਦੇ ਵੀ ਨਹੀਂ ਹੋ ਸਕਦਾ। ਪਰ ਫਿਰ ਵੀ ਸਾਡੇ ਸਿਆਸਤਦਾਨ, ਸਾਡੀਆਂ ਸਰਕਾਰਾਂ ਇਹ ਐਲਾਨ ਆਮ ਕਰਦੀਆਂ ਰਹਿੰਦੀਆਂ ਨੇ, ਬਸ ਸਾਨੂੰ ਆਉਣ ਦਿਓ, ਸਾਨੂੰ ਮੌਕਾ ਦਿਓ, ਅਸੀਂ ਦੋ ਮਿੰਟ ਲਾਵਾਂਗੇ, ਸਾਰਾ ਕੁਝ ਠੀਕ ਕਰ ਦੇਵਾਂਗੇ, ਹਰ ਇੱਕ ਚੀਜ਼ ਦਾ ਹੱਲ ਕੱਢ ਦੇਵਾਂਗੇ। ਲੇਕਿਨ ਇਹ ਸਮੱਸਿਆ ਬਹੁਤ ਹੀ ਜਟਿਲ ਸਮੱਸਿਆ ਹੈ। ਇਸ ਨੂੰ ਕੱਲਾ ਪੁਲਿਸ ਐਕਸ਼ਨ ਕਰਕੇ, ਕੱਲਾ ਨਸ਼ੇ ਦੇ ਸਪਲਾਇਰਾਂ ਨੂੰ ਅੰਦਰ ਬੰਦ ਕਰਕੇ, ਜੇਲ੍ਹਾਂ ਦੇ ਵਿੱਚ ਡੱਕ ਕੇ ਹੱਲ ਨਹੀਂ ਕੱਢਿਆ ਜਾ ਸਕਦਾ। ਔਰ ਇਸ ਦੇ ਪ੍ਰਮਾਣ ਦੇ ਰੂਪ ਦੇ ਵਿੱਚ ਅੰਕੜੇ ਬੋਲਦੇ ਨੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੋਵੇ, ਜਿਸ ਤੋਂ ਪਿਛਲੀ ਸਰਕਾਰ ਸੀ, ਜਾਂ ਫਿਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ। ਜੇ ਤੁਸੀਂ ਅੰਕੜੇ ਦੇਖੋ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਸ਼ਾ ਸਪਲਾਇਰ ਜਿਹੜੇ ਛੋਟੇ-ਛੋਟੇ ਨਸ਼ੇ ਦੀ ਕੁਆਂਟਿਟੀ ਦੇ ਨਾਲ ਫੜੇ ਜਾਂਦੇ ਨੇ, ਉਹ ਜੇਲ੍ਹਾਂ ਵਿੱਚ ਡੱਕ ਦਿੱਤੇ ਗਏ। ਕੋਈ ਅੱਸੀ ਹਜ਼ਾਰ ਦਾ ਦਾਅਵਾ ਕਰਦਾ ਹੈ, ਕੋਈ ਨੱਬੇ ਹਜ਼ਾਰ ਦਾ ਦਾਅਵਾ ਕਰਦਾ ਹੈ। ਲੱਖ ਬੰਦਾ ਤੁਸੀਂ ਇੱਕ ਸੂਬੇ ਦੇ ਵਿੱਚੋਂ ਫੜ ਕੇ ਨਸ਼ੇ ਸਪਲਾਈ ਦੇ ਦੋਸ਼ ਦੇ ਵਿੱਚ, ਨਸ਼ਾ ਵੇਚਣ ਦੇ ਦੋਸ਼ ਦੇ ਵਿੱਚ ਅੰਦਰ ਕਰ ਦਿੱਤਾ, ਲੇਕਿਨ ਨਸ਼ੇ ਦੀ ਸਪਲਾਈ ਨੂੰ ਬਿਲਕੁਲ ਠੱਲ ਨਹੀਂ ਪਿਆ, ਕਿਸੇ ਤਰੀਕੇ ਨਾਲ ਵੀ ਉਹਦੇ ਵਿੱਚ ਕਮੀ ਨਹੀਂ ਆਈ। ਕਦੇ ਇਹ ਸੋਚਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਉਂ?
ਅਕਸਰ ਅਜਿਹਾ ਕੀ ਕਾਰਨ ਹੈ ਕਿ ਪੁਲਿਸ ਦੀ ਇੰਨੀ ਸਖਤੀ ਤੋਂ ਬਾਅਦ ਵੀ ਨਸ਼ਾ ਉਸੇ ਤਰੀਕੇ ਨਾਲ ਵਿਕ ਰਿਹਾ ਹੈ? ਕਿਉਂਕਿ ਨਸ਼ਾ ਇਕੱਲਾ ਵੇਚਣ ਦੀ ਸਮੱਸਿਆ ਨਹੀਂ ਹੈ। ਜਦੋਂ ਤੁਸੀਂ ਇਹ ਸੋਚਦੇ ਹੋ ਕਿ ਵੇਚਣ ਵਾਲਿਆਂ ਨੂੰ ਫੜੋਗੇ, ਸਪਲਾਈ ਰੁਕ ਜੇਗੀ ਤੇ ਨਸ਼ਾ ਆਪਣੇ ਆਪ ਖਤਮ ਹੋ ਜਾਏਗਾ, ਇੰਨਾ ਆਸਾਨ ਕੰਮ ਇਹ ਨਹੀਂ ਹੈ। ਇਸ ਦੇ ਵਿੱਚ ਸਮਾਜ ਨੂੰ ਵੀ ਜੋੜਨਾ ਪਏਗਾ, ਇਸ ਦੇ ਵਿੱਚ ਜੋ ਨਸ਼ਾ ਕਰਦੇ ਨੇ ਉਹਨਾਂ ਦਾ ਵੀ ਹੱਲ ਕੱਢਣਾ ਪਏਗਾ, ਨਸ਼ਾ ਵੇਚਣ ਵਾਲਿਆਂ ਦਾ ਵੀ, ਇਹ ਸਾਰਿਆਂ ਦਾ ਮਿਲ ਕੇ ਇਕੱਠਿਆਂ ਹੀ ਕੋਈ ਹੱਲ ਕੱਢਣਾ ਪਏਗਾ। ਸਿਰਫ ਇੱਕ ਵੇਚਣ ਵਾਲਿਆਂ ਨੂੰ ਫੜ ਕੇ ਇਹ ਨਸ਼ਾ ਕਦੇ ਨਹੀਂ ਖਤਮ ਹੋ ਸਕਦਾ। ਇੱਕ ਨੂੰ ਫੜੋਗੇ, ਦੋ ਹੋਰ ਤਿਆਰ ਹੋ ਜਾਣਗੇ ਜਿਹੜੇ ਇਸ ਕੰਮ ਦੇ ਵਿੱਚ ਰੁੱਝ ਜਾਣਗੇ, ਜਿਹੜੇ ਇਸ ਕੰਮ ਦੇ ਵਿੱਚ ਲੱਗ ਜਾਣਗੇ, ਕਿਉਂਕਿ ਸਾਡੇ ਸਮਾਜ ਦੇ ਵਿੱਚ ਬੇਰੁਜ਼ਗਾਰਾਂ ਦੀ ਕਮੀ ਨਹੀਂ, ਸਾਡੇ ਸਮਾਜ ਦੇ ਵਿੱਚ ਗਰੀਬਾਂ ਦੀ ਕਮੀ ਨਹੀਂ ਜਾਂ ਉਸ ਬੰਦਿਆਂ ਦੀ ਕਮੀ ਨਹੀਂ ਜਿਨ੍ਹਾਂ ਨੂੰ ਛੇਤੀ ਅਮੀਰ ਹੋਣ ਦਾ ਲਾਲਚ ਹੈ, ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਮਿਹਨਤ ਕਰਕੇ ਸਾਲਾਂ ਬੱਧੀ ਕੌਣ ਉਡੀਕੇਗਾ, ਦੋ ਮਿੰਟ ਇਸ ਕੰਮ ਦੇ ਵਿੱਚ ਲਿਪਤ ਹੋ ਜਾਓ, ਲੱਖਾਂ ਕਮਾਓਗੇ, ਵਾਰੇ ਨਿਆਰੇ ਹੋ ਜਾਣਗੇ। ਅਜਿਹੀ ਸੋਚ ਵਾਲੇ ਬਹੁਤ ਮਿਲ ਜਾਣਗੇ। ਇਸ ਨੂੰ ਪੁਲਿਸਿੰਗ ਦੇ ਨਾਲੋਂ ਕਾਨੂੰਨ ਦੀ ਰੱਖਿਆ ਕਰਨ ਦੇ ਨਾਲ ਨਾਲ ਸਮਾਜਿਕ ਐਂਗਲ ਤੋਂ ਵੀ ਸਾਨੂੰ ਕੰਮ ਕਰਨਾ ਪਏਗਾ ਜੇ ਅਸੀਂ ਨਸ਼ੇ ਦੀ ਸਮੱਸਿਆ ਤੋਂ ਨਿਜਾਤ ਪਾਉਣਾ ਚਾਹੁੰਦੇ ਹਾਂ। ਮਨੋਵਿਗਿਆਨ ਨੂੰ ਵੀ ਇਸਤੇਮਾਲ ਕਰਨਾ ਪਏਗਾ ਇਹਨਾਂ ਨਸ਼ੇੜੀਆਂ ਦਾ ਕੋਈ ਹੱਲ ਲੱਭਣ ਦੇ ਲਈ, ਇਹਨਾਂ ਨੂੰ ਸਮਾਜ ਦੇ ਵਿੱਚ ਮੁੜ ਵਸੇਵਾਂ ਕਰਾਉਣ ਦੇ ਲਈ। ਤੁਸੀਂ ਜੋ ਸਾਡਾ ਹੁਣ ਤੱਕ ਦਾ ਤੰਤਰ ਹੈ, ਸਮਾਜਿਕ ਢਾਂਚਾ ਹੈ, ਉਸ ਦੇ ਵਿੱਚ ਨਸ਼ਾ ਛੁਡਾਊ ਕੇਂਦਰਾਂ ਦੀ ਗਿਣਤੀ ਤਾਂ ਬਹੁਤ ਦੇਖਦੇ ਹੋ। ਨਸ਼ਾ ਛੁਡਾਉਣ ਵਾਲੇ ਕੇਂਦਰ ਨੇ ਜਿੱਥੇ ਤਿੰਨ ਮਹੀਨੇ, ਦੋ ਮਹੀਨੇ, ਚਾਰ ਮਹੀਨੇ ਇਹਨਾਂ ਨੂੰ ਰੱਖਿਆ ਜਾਂਦਾ ਹੈ। ਬਾਅਦ ਵਿੱਚ ਵਾਪਸ ਜਦੋਂ ਸਮਾਜ 'ਚ ਆਉਂਦੇ ਨੇ ਤਾਂ ਕੁਝ ਦਿਨਾਂ ਦੇ ਅੰਦਰ ਹੀ ਉਹ ਦੁਬਾਰਾ ਉਸੇ ਨਸ਼ੇ 'ਤੇ ਲੱਗ ਜਾਂਦੇ ਨੇ, ਕਿਉਂਕਿ ਉਹਨਾਂ ਦੇ ਆਲੇ ਦੁਆਲੇ ਦੀ ਜ਼ਿੰਦਗੀ ਉਹ ਨਹੀਂ ਬਦਲੀ ਹੁੰਦੀ। ਉਹਨਾਂ ਦਾ ਦੋਸਤ, ਉਹਨਾਂ ਦਾ ਸਰਕਲ, ਉਹਨਾਂ ਦਾ ਘਰ-ਬਾਰ, ਹਾਲਾਤ ਉਹੀ ਹੁੰਦੇ ਨੇ ਜਿਸ ਤੋਂ ਉਹ ਛੱਡ ਕੇ ਗਏ ਹੁੰਦੇ ਨੇ, ਅਤੇ ਵਾਪਸ ਜਦੋਂ ਉਹਨਾਂ ਹਾਲਾਤਾਂ 'ਚ ਆਉਂਦੇ ਨੇ ਤਾਂ ਉਹ ਪੁਰਾਣੀਆਂ ਆਦਤਾਂ 'ਤੇ ਆ ਜਾਂਦੇ ਨੇ, ਉਹ ਦੁਬਾਰਾ ਨਸ਼ਾ ਕਰਨ ਲੱਗ ਜਾਂਦੇ ਨੇ। ਬਹੁਤ ਕੇਸ ਤੁਹਾਨੂੰ ਇਹੋ ਜਿਹੇ ਮਿਲਣਗੇ ਕਿ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਟਾਈਮ ਲਾਉਣ ਤੋਂ ਬਾਅਦ ਵੀ ਦੁਬਾਰਾ ਉਹ ਨੌਜਵਾਨ ਮੁੰਡੇ ਕੁੜੀਆਂ ਨਸ਼ੇ 'ਤੇ ਲੱਗ ਗਏ। ਤਾਂ ਫੇਰ ਕੀ ਮੁੜ ਵਸੇਵੇਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ? ਮੁੜ ਵਸੇਵੇਂ ਦੇ ਹੱਲ ਨਹੀਂ ਲੱਭਣੇ ਚਾਹੀਦੇ? ਉਹਨਾਂ ਨੂੰ ਜਦੋਂ ਵਾਪਸ ਸਮਾਜ ਦੇ ਵਿੱਚ ਭੇਜਣਾ ਹੈ, ਉਦੋਂ ਉਹਨਾਂ ਦੇ ਹਾਲਾਤ ਕੁਛ ਬਦਲੇ ਹੋਣੇ ਚਾਹੀਦੇ ਨੇ। ਉਹਨਾਂ ਨੂੰ ਕਿਸੇ ਕੰਮ ਕਾਜ 'ਤੇ, ਕਿਸੇ ਨਾ ਕਿਸੇ ਇਸ ਤਰ੍ਹਾਂ ਦੀ ਐਕਟੀਵਿਟੀ ਦੇ ਵਿੱਚ ਸ਼ਾਮਲ ਕਰਨਾ ਪਏਗਾ ਜਿੱਥੇ ਉਹ ਦੁਬਾਰਾ ਉਸ ਨਸ਼ੇ ਦੇ ਵੱਲ ਨਾ ਅਟਰੈਕਟ ਹੋਣ, ਦੁਬਾਰਾ ਨਸ਼ੇ ਦੀ ਜ਼ਿੰਦਗੀ ਵੱਲ ਨਾ ਧਕੇਲੇ ਜਾਣ। ਲੇਕਿਨ ਉਹ ਕੋਈ ਵੀ ਨਹੀਂ ਕਰ ਰਿਹਾ ਹੈ। ਉਹ ਕੰਮ ਨਾ ਤਾਂ ਮਾਪੇ ਕਰ ਸਕਦੇ ਨੇ ਇਕੱਲੇ, ਨਾ ਹੀ ਸਰਕਾਰਾਂ ਕਰਨ ਦੇ ਵਿੱਚ ਕੋਈ ਰੁਚੀ ਦਿਖਾਉਂਦੀਆਂ। ਇੱਕ ਇਹ ਵੀ ਬੜੀ ਵੱਡੀ ਪ੍ਰੋਬਲਮ ਹੈ ਸਾਡੇ ਸਮਾਜ ਦੇ ਵਿੱਚ ਕਿ ਅਸੀਂ ਨਸ਼ੇ ਨੂੰ ਧਰਮ ਦੇ ਨਾਲ ਜੋੜ ਕੇ ਵੀ ਦੇਖ ਲੈਂਦੇ ਹਾਂ, ਅਸੀਂ ਉਸ ਦੇ ਮਨੋਵਿਗਿਆਨ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ।
ਅਕਸਰ ਇਹ ਪ੍ਰਚਾਰ ਕੀਤਾ ਜਾਂਦਾ ਹੈ ਕਿ ਅੰਮ੍ਰਿਤ ਛਕਾ ਦਿਓ, ਅੰਮ੍ਰਿਤ ਛਕਾ ਕੇ ਨਸ਼ਾ ਛੁਡਾਇਆ ਜਾ ਸਕਦਾ ਹੈ, ਲੇਕਿਨ ਇੰਨਾ ਆਸਾਨ ਕੰਮ ਇਹ ਵੀ ਨਹੀਂ ਹੈ। ਪ੍ਰਚਾਰ ਦੇ ਮਾਧਿਅਮ ਦੇ ਤੌਰ ਤੇ ਜ਼ਰੂਰ ਇਸ ਨੂੰ ਮੰਨਿਆ ਜਾ ਸਕਦਾ ਹੈ ਕਿ ਅੰਮ੍ਰਿਤ ਸੰਚਾਰ ਕਰ ਦਿੱਤਾ, ਬੰਦੇ ਦੇ ਅੰਦਰੋਂ ਸਾਰਾ ਕੁਛ, ਉਹਦੀ ਸੋਚ ਬਦਲ ਗਈ, ਉਹ ਨਸ਼ਾ ਛੱਡ ਦਿੰਦਾ ਹੈ। ਪਰ ਬਹੁਤੇ ਲੋਕ ਤੁਸੀਂ ਆਮ ਜ਼ਿੰਦਗੀ ਦੇ ਵਿੱਚ ਦੇਖੇ ਹੋਣੇ ਨੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ ਜਾਂ ਗਾਤਰਾ ਪਾਇਆ ਹੈ ਤੇ ਉਹ ਵਾਪਸ ਨਸ਼ੇ ਦੀ ਦਲਦਲ ਦੇ ਵਿੱਚ ਮੁੜ ਜਾਂਦੇ ਨੇ, ਉੱਥੇ ਹੀ ਪਹੁੰਚ ਜਾਂਦੇ ਨੇ ਜਿੱਥੋਂ ਉਹ ਛੱਡ ਕੇ ਗਏ ਹੁੰਦੇ। ਸੋ ਲੋੜ ਸਾਰਿਆਂ ਨੂੰ ਰਲ ਮਿਲ ਕੇ ਇਸ ਸਮੱਸਿਆ ਨੂੰ ਨਜਿੱਠਣ ਦੇ ਲਈ ਕੰਮ ਕਰਨ ਦੀ ਲੋੜ ਹੈ, ਨਾ ਕਿ ਸਿਰਫ ਬਿਆਨ ਦੇ ਕੇ ਹੀ ਨਸ਼ੇ ਦੀ ਸਮੱਸਿਆ ਨੂੰ ਹੱਲ ਕੀਤਾ ਜਾ ਸਕਦਾ। ਇਹੀ ਬਿਆਨ ਇੱਕ ਹੋਰ ਤਰੀਕੇ ਨਾਲ ਵੀ ਦਿੱਤੇ ਗਏ ਨੇ, ਜਿਸ ਦੇ ਵਿੱਚ ਅਫੀਮ, ਡੋਡੇ ਜਾਂ ਪੋਸਤ ਦੀ ਖੇਤੀ ਪੰਜਾਬ ਦੇ ਵਿੱਚ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਦੇ ਹੱਲ ਦਿੱਤੇ ਗਏ ਨੇ, ਸੁਝਾਅ ਦਿੱਤੇ ਗਏ ਨੇ ਕਿ ਅਫੀਮ ਦੀ ਖੇਤੀ ਜਾਂ ਪੋਸਤ ਦੀ ਖੇਤੀ ਕਰਨਾ ਦੀ ਖੁੱਲ੍ਹ ਹੋਵੇ ਤਾਂ ਕਿ ਪੰਜਾਬ ਦੇ ਲੋਕ ਕਮਾਈ ਵੀ ਕਰ ਸਕਣ, ਅਮੀਰ ਹੋ ਸਕਣ। ਖੇਤੀ ਨੁਕਸਾਨ ਵਾਲੇ ਧੰਦੇ ਦੇ ਵਿੱਚੋਂ ਪ੍ਰੋਫਿਟ ਵਾਲਾ ਧੰਦਾ, ਮੁਨਾਫੇ ਵਾਲਾ ਧੰਦਾ ਬਣ ਜਾਏ ਤੇ ਰਵਾਇਤੀ ਨਸ਼ੇ ਜਿਹੜੇ ਨੇ ਉਹ ਲੋਕ ਕਰਨ, ਉਹ ਨੌਜਵਾਨ ਕਰਨਗੇ ਤਾਂ ਇਹਨਾਂ ਸਿੰਥੈਟਿਕ ਨਸ਼ਿਆਂ ਤੋਂ ਉਹ ਆਜ਼ਾਦ ਪਾ ਲੈਣਗੇ, ਨਿਜਾਤ ਪਾ ਲੈਣਗੇ ਤੇ ਪੁਰਾਣੇ ਰਵਾਇਤੀ ਨਸ਼ੇ ਇੰਨਾ ਨੁਕਸਾਨ ਨਹੀਂ ਕਰਦੇ। ਪਰ ਉਹ ਲੋਕ ਜਾਂ ਤਾਂ ਨਾ ਸਮਝ ਨੇ ਜਾਂ ਉਹਨਾਂ ਨੂੰ ਇੰਨੀ ਅਕਲ ਨਹੀਂ ਹੈ ਜਾਂ ਇੰਨਾ ਪਤਾ ਨਹੀਂ ਹੈ, ਇੰਨੀ ਜਾਣਕਾਰੀ ਨਹੀਂ ਹੈ ਕਿ ਜਿਹੜੇ ਇਹ ਸਿੰਥੈਟਿਕ ਨਸ਼ੇ ਬਣ ਰਹੇ ਨੇ, ਹੈਰੋਇਨ ਹੈ, ਚਿੱਟਾ ਹੈ ਜਾਂ ਕੋਕੀਨ ਹੈ, ਇਹ ਸਾਰੀਆਂ ਵੀ ਤਾਂ ਉਸ ਅਫੀਮ ਤੋਂ ਹੀ ਉਹਨੂੰ ਸੁਧਾਰ ਕੇ, ਰਿਫਾਈਨ ਕਰਕੇ ਅਗਲੀਆਂ ਕਿਸਮਾਂ ਤਿਆਰ ਕੀਤੀਆਂ ਜਾਂਦੀਆਂ ਨੇ, ਕੋਈ ਆਪਣੇ ਆਪ ਨਹੀਂ ਬਣ ਜਾਂਦੀ। ਜਿਹੜੀਆਂ ਨਸ਼ੇ ਦੀਆਂ ਗੋਲੀਆਂ ਨੇ ਉਹਨਾਂ ਦੇ ਵਿੱਚ ਵੀ ਓਪੀਆਇਡ, ਇਹੀ ਅਫੀਮ ਦੀ ਮਾਤਰਾ ਵਰਤੀ ਜਾਂਦੀ ਹੈ। ਇਸੇ ਲਈ ਹੀ ਉਹ ਨਸ਼ੇ ਦੇ ਤਰ੍ਹਾਂ ਵਰਤੀਆਂ ਜਾਂਦੀਆਂ ਨੇ, ਉਹਨਾਂ ਗੋਲੀਆਂ ਨੂੰ ਨਸ਼ੇ ਦੇ ਰੂਪ ਦੇ ਵਿੱਚ ਲਿਆ ਜਾਂਦਾ ਹੈ। ਹੁਣ ਤਾਂ ਇਹ ਖੇਤੀ ਜ਼ਿਆਦਾਤਰ ਅਫਗਾਨਿਸਤਾਨ 'ਚ ਹੁੰਦੀ ਹੈ, ਉੱਥੋਂ ਸਪਲਾਈ ਹੋ ਕੇ ਪਾਕਿਸਤਾਨ ਦੇ ਜ਼ਰੀਏ ਭਾਰਤ ਤੋਂ ਅੱਗੇ ਵੈਸਟ ਵੱਲ, ਅਮਰੀਕਾ ਜਾਂ ਹੋਰ ਦੇਸ਼ਾਂ ਵੱਲ, ਯੂਰਪ ਵੱਲ ਜਾਂਦੀ ਹੈ। ਤੇ ਜੇ ਤੁਸੀਂ ਘਰ ਦੇ ਵਿੱਚ ਹੀ ਇਹ ਖੇਤੀ ਕਰਨ ਲੱਗ ਪਏ ਤਾਂ ਫਿਰ ਇਸ ਰਿਫਾਈਨਮੈਂਟ ਕਰਨ ਨੂੰ ਕੌਣ ਰੋਕੇਗਾ? ਫਿਰ ਤਾਂ ਡਰੋਨਾਂ ਰਾਹੀਂ ਲਿਆਉਣ ਦੀ ਵੀ ਲੋੜ ਨਹੀਂ, ਤੁਹਾਡੇ ਖੇਤਾਂ ਦੇ ਵਿੱਚ ਹੀ ਉੱਗੂਗੀ, ਇੱਥੇ ਹੀ ਰਿਫਾਈਨ ਬਣ ਕੇ ਇੱਥੇ ਹੀ ਇਹ ਨਸ਼ਾ ਕਰਦੇ ਰਹਿਣਗੇ ਲੋਕ। ਇਸ ਸਮੱਸਿਆ ਨੂੰ ਲੋਕ ਸਮਝਦੇ ਨਹੀਂ, ਬਸ ਪੋਲੀਟੀਕਲ ਬਿਆਨਬਾਜ਼ੀ ਕਰਕੇ ਹੀ ਨਸ਼ੇ ਦੀ ਸਮੱਸਿਆ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਜੋ ਕਿ ਇਸ ਸਮੱਸਿਆ ਦਾ ਹੱਲ ਨਹੀਂ ਹੈ। ਸੋ ਉਮੀਦ ਕਰਦੇ ਹਾਂ ਲੋਕ ਇਹਨਾਂ ਬਰੀਕੀਆਂ ਨੂੰ ਸਮਝਣਗੇ, ਇਸ ਸਮੱਸਿਆ ਦੀ ਜਟਿਲਤਾ ਨੂੰ ਸਮਝਣਗੇ ਔਰ ਹੱਲ ਜਿਹੜੇ ਨੇ ਸਰਕਾਰ ਕੱਢੇਗੀ ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਕੱਢੇਗੀ, ਸਮਾਜ ਨੂੰ ਵੀ ਨਾਲ ਜੋੜੇਗੀ, ਇਹ ਨਸ਼ਾ ਕਰਨ ਵਾਲਿਆਂ ਨੂੰ ਵੀ ਨਾਲ ਜੋੜੇਗੀ, ਉਹਨਾਂ ਦੇ ਪਰਿਵਾਰਾਂ ਨੂੰ ਵੀ ਨਾਲ ਜੋੜੇਗੀ। ਮਿਲ ਕੇ ਸਾਰੇ ਇੱਕ ਇਸ ਤਰ੍ਹਾਂ ਦਾ ਮਾਹੌਲ ਸਿਰਜਣ ਦੇ ਵਿੱਚ ਕਾਮਯਾਬ ਹੋਣਗੇ ਜਿਹਦੇ ਵਿੱਚੋਂ ਇਸ ਨਸ਼ੇ ਦੀ ਲਾਹਨਤ ਤੋਂ ਬਚਿਆ ਜਾ ਸਕੇ, ਇਸ ਨੂੰ ਘੱਟ ਕੀਤਾ ਜਾ ਸਕੇ, ਜਿਹੜੀਆਂ ਨੌਜਵਾਨ ਜ਼ਿੰਦਗੀਆਂ ਬਰਬਾਦ ਹੋ ਰਹੀਆਂ ਨੇ ਉਹਨਾਂ ਨੂੰ ਬਰਬਾਦੀ ਤੋਂ ਬਚਾਇਆ ਜਾ ਸਕੇ।
ਇਹ ਨਹੀਂ ਕਿ ਸਰਕਾਰ ਕੰਮ ਨਹੀਂ ਕਰ ਰਹੀ, ਸਰਕਾਰ ਸਿੱਖਿਆ ਦੇ ਖੇਤਰ ਵਿੱਚ ਕੰਮ ਕਰ ਰਹੀ ਹੈ, ਅਧਿਆਪਕਾਂ ਨੂੰ ਟ੍ਰੇਨਿੰਗ ਦਵਾ ਰਹੀ ਹੈ ਤਾਂ ਕਿ ਉਹ ਸਕੂਲਾਂ ਦੇ ਵਿੱਚ, ਵਿੱਦਿਅਕ ਅਦਾਰਿਆਂ ਦੇ ਵਿੱਚ ਇਹੋ ਜਿਹਾ ਮਾਹੌਲ ਸਿਰਜਣ ਜਿੱਥੇ ਸਮਾਜ ਨੂੰ ਕੋਈ ਚੰਗੀ ਸੇਧ ਮਿਲੇ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਹੁਤ ਸਮਾਂ ਚਾਹੀਦਾ ਹੈ। ਇਹ ਦੋ ਚਾਰ ਹਫ਼ਤਿਆਂ ਦਾ ਕੰਮ ਨਹੀਂ, ਜਿਵੇਂ ਕਿ ਪ੍ਰਚਾਰ ਕੀਤਾ ਜਾਂਦਾ ਹੈ ਕਿ ਅਸੀਂ ਚਾਰ ਹਫ਼ਤੇ ਜਾਂ ਛੇ ਹਫ਼ਤਿਆਂ 'ਚ ਇਸ ਸਮੱਸਿਆ ਨੂੰ ਜੜ੍ਹੋਂ ਖਤਮ ਕਰ ਦੇਵਾਂਗੇ। ਇੰਨਾ ਸੌਖਾ ਕੰਮ ਇਹ ਨਹੀਂ ਹੈ। ਸੋ ਉਮੀਦ ਕਰਦੇ ਹਾਂ ਸਾਰੇ ਸਮਝਣਗੇ ਇਸ ਗੱਲ ਨੂੰ ਔਰ ਸਾਰੇ ਆਪਣਾ ਆਪਣਾ ਯੋਗਦਾਨ ਇਸ ਸਮੱਸਿਆ ਤੋਂ ਨਜਿੱਠਣ ਦੇ ਵਿੱਚ ਪਾਉਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।